ਕਿਸਾਨਾਂ ਲਈ ਆਈ ਵੱਡੀ ਖੁਸ਼ਖਬਰੀ, ਕਣਕ ਦੀ ਖਰੀਦ 10 ਮਾਰਚ ਤੋਂ ਹੋਵੇਗੀ ਸ਼ੁਰੂ, 2575 ਰੁਪਏ ਪ੍ਰਤੀ ਕੁਇੰਟਲ ਮਿਲੇਗਾ ਭਾਅ, ਸਰਕਾਰ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਹਾਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ SR alert ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਕਿਸਾਨਾਂ ਲਈ ਸਮਰਥਨ ਮੁੱਲ ਤੇ ਕਣਕ ਦੀ ਫਸਲ ਦੀ ਖਰੀਦ ਸੰਬੰਧੀ ਇੱਕ ਲਾਭਦਾਇਕ ਖਬਰ ਹੈ। ਸਮਰਥਨ ਮੁੱਲ ਤੇ ਕਣਕ ਦੀ ਸਰਕਾਰੀ ਖਰੀਦ 10 ਮਾਰਚ ਤੋਂ ਸ਼ੁਰੂ ਹੋਣ ਜਾ ਰਹੀ ਹੈ। ਭਾਰਤੀ ਖੁਰਾਕ ਨਿਗਮ ਦੇ ਭਰਤਪੁਰ ਡਿਵੀਜ਼ਨਲ ਮੈਨੇਜਰ ਰਵਿੰਦਰ ਜਾਡਮ ਨੇ ਕਿਹਾ ਕਿ ਹਾੜੀ ਮਾਰਕੀਟਿੰਗ ਸਾਲ 2025-26 ਦੇ ਤਹਿਤ ਅਲਵਰ, ਖੈਰਥਲ, ਤਿਜਾਰਾ, ਭਰਤਪੁਰ, ਡੀਂਗ, ਧੌਲਪੁਰ ਅਤੇ ਕਰੌਲੀ ਜ਼ਿਲ੍ਹਿਆਂ ਵਿੱਚ 60,000 ਮੀਟ੍ਰਿਕ ਟਨ ਕਣਕ ਖਰੀਦਣ ਦਾ ਟੀਚਾ ਰੱਖਿਆ ਗਿਆ ਹੈ। ਇਸ ਲਈ 33 ਖਰੀਦ ਕੇਂਦਰ ਖੋਲ੍ਹੇ ਗਏ ਹਨ। ਰਾਜਸਥਾਨ ਦੇ ਅਲਵਰ ਜ਼ਿਲ੍ਹੇ ਵਿੱਚ ਸਮਰਥਨ ਮੁੱਲ ਤੇ ਕਣਕ ਦੀ ਖਰੀਦ ਲਈ 10 ਕੇਂਦਰ ਖੋਲ੍ਹੇ ਜਾਣਗੇ, ਜੋ ਕਿ ਅਲਵਰ, ਮਾਲਾਖੇੜਾ, ਰਾਜਗੜ੍ਹ, ਲਕਸ਼ਮਣਗੜ੍ਹ, ਗੋਬਿੰਦਗੜ੍ਹ, ਰਾਮਗੜ੍ਹ ਰੈਣੀ, ਖੈਰਲੀ, ਬੜੌਦਾ ਮੇਵ, ਬਾਨਸੁਰ ਅਤੇ ਖੈਰਥਲ ਤਿਜਾਰਾ ਜ਼ਿਲ੍ਹੇ ਦੇ ਤਿੰਨ ਕੇਂਦਰਾਂ ਵਿੱਚ ਤਿਜਾਰਾ, ਕਿਸ਼ਨਗੜ੍ਹ ਬਾਸ, ਮੁੰਡਾਬਰ ਵਿਖੇ ਖੋਲ੍ਹੇ ਜਾਣਗੇ। ਇਸ ਦੇ ਨਾਲ ਹੀ ਭਰਤਪੁਰ ਜ਼ਿਲ੍ਹੇ ਵਿੱਚ ਕਣਕ ਦੀ ਫਸਲ ਦੀ ਸਮਰਥਨ ਮੁੱਲ ਤੇ ਵਿਕਰੀ ਲਈ 6 ਕੇਂਦਰ ਖੋਲ੍ਹੇ ਜਾਣਗੇ, ਜੋ ਕਿ ਭਰਤਪੁਰ, ਨਾਂਦਬਾਈ, ਭੁਸਾਬਰ, ਵੈਰਾ, ਰੂਪਬਾਸ, ਬਿਆਨਾ ਹਨ। ਇਸੇ ਤਰ੍ਹਾਂ ਨਵੀਨਤਮ ਡੀਂਗ ਜ਼ਿਲ੍ਹੇ ਵਿੱਚ 7 ਕੇਂਦਰ ਖੋਲ੍ਹੇ ਜਾਣਗੇ, ਜੋ ਕਿ ਡੀਂਗ, ਕਮਾਨ, ਪਹਾੜੀ, ਸੀਕਰੀ, ਜੁਰਹੇੜਾ, ਗੋਪਾਲਗੜ੍ਹ, ਕੁਮਹੇਰ ਵਿੱਚ ਖੋਲ੍ਹਿਆ ਜਾਵੇਗਾ। ਧੌਲਪੁਰ ਜ਼ਿਲ੍ਹੇ ਵਿੱਚ ਸਮਰਥਨ ਮੁੱਲ ਤੇ ਕਣਕ ਖਰੀਦਣ ਲਈ ਦੋ ਕੇਂਦਰ ਖੋਲ੍ਹੇ ਜਾਣਗੇ, ਜੋ ਕਿ ਬਾਰੀ ਅਤੇ ਬਸੇਰੀ ਵਿੱਚ ਸਥਾਪਿਤ ਕੀਤਾ ਜਾਵੇਗਾ। ਇਸੇ ਤਰ੍ਹਾਂ ਕਰੌਲੀ ਜ਼ਿਲ੍ਹੇ ਵਿੱਚ ਸਮਰਥਨ ਮੁੱਲ ਤੇ ਕਣਕ ਦੀ ਖਰੀਦ ਲਈ ਪੰਜ ਮਨੋਨੀਤ ਕੇਂਦਰ ਖੋਲ੍ਹੇ ਜਾਣਗੇ, ਜਿਸ ਵਿੱਚ ਬਲੂਆਪੁਰਾ, ਹਿੰਡੌਨ ਸਿਟੀ, ਟੋਡਾ ਭੀਮ, ਕਰੌਲੀ, ਜੀਰੋਟਾ ਇਲਾਕੇ ਸ਼ਾਮਿਲ ਕੀਤੇ ਗਏ ਹਨ। ਜਾਣਕਾਰੀ ਅਨੁਸਾਰ ਇਸ ਵਾਰ ਸਮਰਥਨ ਮੁੱਲ ਤੇ ਕਣਕ ਦੀ ਖਰੀਦ 10 ਮਾਰਚ ਤੋਂ ਸ਼ੁਰੂ ਹੋਵੇਗੀ ਅਤੇ ਸਮਰਥਨ ਮੁੱਲ ਤੇ ਕਣਕ ਦੀ ਫਸਲ ਖਰੀਦਣ ਦੀ ਆਖਰੀ ਮਿਤੀ 30 ਜੂਨ ਹੈ। ਜਾਣੋ ਕਿਸਾਨ ਕਿਵੇਂ ਰਜਿਸਟਰ ਕਰਨ। ਕਿਸਾਨ ਰਾਜਸਥਾਨ ਸਰਕਾਰ ਦੇ ਖੁਰਾਕ ਵਿਭਾਗ ਦੀ ਵੈਬਸਾਈਟ ਤੇ ਈ ਮਿੱਤਰ, ਅਟਲ ਸੇਵਾ ਕੇਂਦਰ ਜਾਂ ਖੁਦ ਜਾ ਕੇ ਆਨਲਾਈਨ ਰਜਿਸਟਰ ਕਰ ਸਕਦੇ ਹਨ। ਰਜਿਸਟ੍ਰੇਸ਼ਨ ਪ੍ਰਕਿਰਿਆ 1 ਜਨਵਰੀ 2025 ਤੋਂ ਸ਼ੁਰੂ ਹੋ ਗਈ ਹੈ, ਜੋ ਕਿ 25 ਜੂਨ 2025 ਸ਼ਾਮ 7 ਵਜੇ ਤੱਕ ਜਾਰੀ ਰਹੇਗੀ। ਜਨਵਰੀ ਰਜਿਸਟ੍ਰੇਸ਼ਨ ਲਈ ਆਧਾਰ ਕਾਰਡ ਜ਼ਰੂਰੀ ਹੈ। ਫਸਲ ਵੇਚਣ ਸਮੇਂ ਕਿਸਾਨ ਨੂੰ ਖਰੀਦ ਕੇਂਦਰ ਤੇ ਜਨ ਆਧਾਰ ਕਾਰਡ, ਗਿਰਦਾਵਰੀ, ਬੈਂਕ ਖਾਤੇ ਦੇ ਵੇਰਵਿਆਂ ਦੀਆਂ ਅਸਲ ਕਾਪੀਆਂ ਵੀ ਜਮ੍ਹਾਂ ਕਰਵਾਉਣੀਆਂ ਪੈਣਗੀਆਂ। ਅੱਜ ਪ੍ਰਿੰਟ ਹੋ ਕੇ ਆ ਗਈ ਸੀ। ਕਣਕ ਦੀ ਕੀਮਤ ਕਿੰਨੀ ਹੋਵੇਗੀ? ਭਾਰਤ ਸਰਕਾਰ ਨੇ ਘੱਟੋ ਘੱਟ ਸਮਰਥਨ ਮੁੱਲ 2425 ਰੁਪਏ ਪ੍ਰਤੀ ਕੁਇੰਟਲ ਨਿਰਧਾਰਿਤ ਕੀਤਾ ਹੈ, ਜਿਸ ਵਿੱਚ ਰਾਜਸਥਾਨ ਸਰਕਾਰ ਨੇ ਬੋਨਸ ਵਧਾ ਕੇ 150 ਰੁਪਏ ਪ੍ਰਤੀ ਕੁਇੰਟਲ ਕਰ ਦਿੱਤਾ ਹੈ। ਕੁੱਲ ਮਿਲਾ ਕੇ ਇਸ ਵਾਰ ਕਿਸਾਨਾਂ ਨੂੰ ਪ੍ਰਤੀ ਕੁਇੰਟਲ 2575 ਰੁਪਏ ਦੀ ਕੀਮਤ ਮਿਲੇਗੀ। ਤਾਂ ਦੋਸਤੋ, ਇਸ ਕਣਕ ਦੀ ਖਰੀਦ ਸੰਬੰਧੀ ਅਪਡੇਟ ਬਾਰੇ ਤੁਹਾਡੇ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR alert ਤੇ।